ਬਸ ਐ ਇੱਥੇ ਗਲੋਤੇ ਗੱਡੀ ਲੱਗ ਕੁੜੀ ਤੇ ਬੁੱਢਾ ਹੀ ਵਿੱਚ ਬਸ ਮੈਂ ਸੈਰ ਤੋਂ ਆਟੋ ਕੱਢਣ ਲੱਗਾ ਉਹਨੇ ਗੱਡੀ ਪਿਛਾ ਕਰ ਦਿੱਤੀ ਯਾਰ ਤਾਂ ਕਿ ਯਾਰ ਉਸਤਾਦ ਵੀ ਇਹ ਟਾਟੋ ਭਾਂਦੇ ਲੱਗਾ ਮੇਰਾ ਨਾਲ ਹੀ ਉਹ ਮੁਰਗੇ ਬਾ ਡੈਡੀ ਨੂੰ ਫੋਨ ਕੀਤਾ ਮੈਂ ਜਨਾਨੀ ਮੇਰੇ ਦਿਵਾਲੇ ਹੋਈ ਜਾਂਦੀ ਜਨਾਨੀ ਅੱਗ ਆਉਂ ਜਾਂਦੀ ਬੰਦਾ ਤਾਂ ਹੁੰਦਾ ਹੀ ਨਹੀਂ ਜਨਾਨੀ ਮੇਰੇ ਅੱਗੇ ਹੋਈ ਜਾਵੇ ਡੈਡੀ ਕਾਨ ਮੈਂ ਡੈਡੀ ਨੂੰ ਫੋਨ ਕੀਤਾ ਪਰ ਜਦੋਂ ਡੈਡੀ ਆਏ ਨੇ ਮੈਂ ਡੈਡੀ ਵਾਲੇ ਵੇਖਣ ਡਿਆ ਉਹਨੇ ਪਿੱਛੇ ਬੈਸਬੋਲ ਮਾਰਨੇ ਸ਼ੁਰੂ ਕਰ ਦਿੱਤੇ ਡੈਡੀ ਜੀ ਦਿਮਾਗ ਅੱਗੇ ਡਰਨੇ ਹੋ ਗਏ ਕਿ ਬਾਵਾ ਕੀਚੇ ਕੋ ਮਾਰਿਆ ਉਹਨੇ ਬੈਸਬੋਲ ਮਾਰਨ ਕਿ ਡੈਡੀ ਦੇਖੋ ਸਿੱਧੀ ਤੋ ਤੁਮੇ ਮੇਂ ਕਰਨ ਦੇ ਦੌਰਾਨ ਉਹ ਮੁੰਡੇ ਦੇ ਸੱਚ ਪਹਿਲਾ ਬੇਸਬਾਲ ਮਾਰਿਆ ਜਦੋਂ ਬੇਸਬਾਲ ਉਹਦੇ ਸੱਚ ਮਾਰਿਆ ਉਹਦਾ ਡੈਡੀ ਵੀ ਉਥੋਂ ਮੁੰਡੇ ਨੂੰ ਹਟਾਇਆ ਘਰੋਂ ਜਦੋਂ ਉਹ ਡੈਡੀ ਆ ਉਹਦੇ ਸੱਚ ਨੂੰ ਬੇਸਬਾਲ ਮਾਰਿਆ ਉਹ ਮੌਕੇ ਦੀ ਮੌਤ ਹੋ ਗਈ ਉਹਨ ਮੌਕੇ ਤੇ ਫਰਾਰ ਹੋ ਗਿਆ ਉਹਨ ਗੱਡੀ ਤੋਂ ਉਹ ਫਰਾਰ ਹੋ ਗਿਆ ਹੁਣ ਇੱਥੇ ਪੁਲਿਸ ਆਈ ਹੈ ਇਸੇ ਦੌਰਾਨ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ ਬੇਸਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਾਰਾ ਜਦੋਂ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਹੋ ਗਿਆ ਸਿਰ ਇਸ ਲੜਕੇ ਨੇ ਆਪਣੀ ਈ ਰਿਕਸ਼ਾ ਤੇ ਆਪਣੇ ਫਾਦਰ ਨੂੰ ਜਦੋਂ ਸੋਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ। ਕੀ ਨਾਵੇਂਟੀ ਆਪਣਾ ਤੇਰਾ ਨਾ ਗੌਰ ਰੱਖਣਾ ਭਾਜੀ ਕੀ ਗੱਲ ਕੀ ਹੋਈ ਜੀ ਸਾਰੀ ਤੁਸੀਂ? ਗੱਲ ਭਾਜੀ ਕੁਛ ਵੀ ਨਹੀਂ ਹੋਈ ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰੋਂ ਡਿਆ ਹਾਂ। ਡੈਡੀ ਕਹਿੰਦੇ ਮੈਂ ਠੀਕ ਨਹੀਂ ਆ ਕ ਦਵਾਈ ਲਿਆ ਦਿਓ। ਬਸ ਇੱਥੇ ਖਲੋਤੇ ਗੱਡੀ ਲਾ ਕੇ ਕੁੜੀ ਤੇ ਮੁੰਡਾ ਹੀ ਵਿੱਚ ਬਸ। ਮੈਂ ਸੈੜ ਤੋਂ ਆਟੋ ਕੱਢਣ ਲੱਗਾ ਉਹਨੇ ਗੱਡੀ ਪਿਛਾਂ ਕਰ ਦਿੱਤੀ ਆ ਮੈਂ ਕਿ ਯਾਰ ਉਸਤਾਦ ਵੀ ਇਹ ਤੁਹਾਡੋਂ ਭ ਪਿੱਛੇ ਦੇ ਵੇਖ ਬਸ ਇੰਨੇ ਨੂੰ ਬੈਸਣ ਲੱਗ ਪਈ ਕੁੜੀ ਦੇ ਮੁੰਡਾ ਮੇਰੇ ਨਾਲ ਮੈਂ ਥੱਲੇ ਉਤਰ ਕੇ ਮੈਂ ਤੈਨੂੰ ਬੈਸਣ ਦੀ ਨਹੀਂ ਮੇਰੇ ਨਾਲ ਲੋਡ ਮੈਂ ਗੱਡੀ ਦਾ ਨੰਬਰ ਮੈਂ ਕਹਿੰਦਾ ਚਲ ਤੂੰ ਗੱਡੀ ਬਥੇਲੇ ਉਤਰ ਕੇ ਵੇਖੀ ਗੱਡੀ ਤੇ ਬਸ ਮੇਰੇ ਤੇ ਗੱਡੀ ਚਾੜ ਲੈ ਗਏ ਅੰਕ ਜੀ ਉਹ ਉਹ ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ ਮੈਂ ਜਨਾਨੀ ਮੇਰੇ ਦਿਵਾਲੇ ਹੋ ਜਾਂਦੀ ਜਨਾਨੀ ਅੱਗੋਂ ਆਉ ਹੋ ਜਾਂਦੀ ਮੁੰਡਾ ਤੇ ਹੁੰਦਾ ਹੀ ਨਹੀਂ ਜਨਾਨੀ ਮੇਰੇ ਅੱਗੇ ਹੋਈ ਜਾਵੇ ਡੈਡੀ ਕਾਂ ਮੈਂ ਡੈਡੀ ਨੂੰ ਫੋਨ ਕੀਤਾ ਪਰ ਜਦੋਂ ਡੈਡੀ ਆਏ ਨੇ ਮੈਂ ਡੈਡੀ ਨਾਲ ਵੇਖਣ ਡਿਆ ਉਹਨੇ ਪਿੱਛੇ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ ਡੈਡੀ ਜੀ ਦਿਮਾਗ ਕੇ ਡਰ ਇਹ ਲੜਕਾ ਜਿਹੜਾ ਹੋਣਾ ਉਹ ਲੜਕੀ ਆਈ ਕੋਈ 27-28 ਸਾਲ ਦੀ ਇਹ ਲੜਕਾ ਕੋਈ 32-33 ਸਾਲ ਦਾ ਤੁਹਾਡੇ ਵੀ ਬੇਸਬਾਲ ਹੀ ਮਾਰਿਆ ਨਹੀਂ ਨਹੀਂ ਜਾਣ ਜਾਣਦੇ ਨਹੀਂ ਉਹ ਤੁਹਾਡੇ ਵੀ ਬੇਸਬਾਲ ਹੀ ਮਾਰਿਆ ਮੇਰੇ ਵੀ ਵੈ ਪਹਿਲਾਂ ਬੇਸਬਾਲ ਮੇਰੇ ਲੱਗੇ ਆ ਹਾਂ ਡੈਡੀ ਗਾਹਾਂ ਹੋ ਕੇ ਬਚਾਉਣ ਲੱਗੇ ਮੈਨੂੰ ਉਹਨਾਂ ਦੇ ਵੱਲ ਹਾਂ ਫਿਰ ਉਹਨੇ ਸਿੱਧਾ ਡਾਡੀ ਦੇ ਮਾਰਿਆ ਨੂੰ ਪਤਾ ਲੱਗਾ ਉਹ ਮੁੰਡੇ ਨੇ ਫੋਨ ਕੀਤਾ ਗੁਰਖ ਮਨਾ ਗੋਰਖਾ ਉਹਦਾ ਉਹ ਆਪਣੇ ਘਰ ਚਲਾ ਹੀ ਤੇ ਘਰ ਸਾਹਮਣੇ ਆ ਉਹ ਇੱਥੇ ਗੱਡੀ ਕੋਈ ਲੱਗੀ ਸੀ ਉਹ ਦਾ ਦੱਸਣ ਰਹਾ ਹੈ ਕਿ ਉਹ ਗੱਡੀ 'ਚ ਮੁੰਡਾ ਇੱਕ ਬੈਠਾ ਏ ਨੌਜਵਾਨ ਤੇ ਨਾਲ ਲੜਕੀ ਬਿਠੀ। ਉਹ ਜਦੋਂ ਉਹਨੂੰ ਕਿਹਾ ਕਿ ਮੈਂ ਆਪਣੇ ਘਰ ਜਾਣਾ ਤੇ ਉਹ ਥੋੜੀ ਗੱਡੀ ਸਾਈਡ ਤੇ ਕਰ ਉਹਨਾਂ ਤੂੰ ਤੂੰ ਮੈਂਵਾ ਕਹਿੱਤੀ ਆ। ਤੂੰ ਤੂੰ ਮੈਂ ਮੇਂ ਕੰਦੇ ਦਰਾਂ ਨਾਲ ਤੇ ਮੁੰਡੇ ਦੇ ਸੱਚ ਪਹਿਲਾ ਬੇਸਮਾਲ ਮਾਰਿਆ ਜਦੋਂ ਬੇਸਮਾਲ ਉਹਦੇ ਸੱਚ ਮਾਰਿਆ ਉਹਦਾ ਡੈਡੀ ਵੀ ਉਥੋਂ ਮੁੰਡੇ ਨੂੰ ਹਟਾਇਆ ਘਰੋਂ ਜਦੋਂ ਉਹਦਾ ਡੈਡੀ ਆਉਂਦਾ ਉਹਦੇ ਸੱਚ ਨੂੰ ਬੇਸਮਾਲ ਮਾਰਿਆ ਤੇ ਉਹ ਮੌਕੇ ਦੀ ਮੌਤ ਹੋ ਗਈ। ਮੁੰਡੇ ਦਾ ਕੀ ਨਾਮ ਸੀ? ਮੁੰਡੇ ਦੀ ਜਿਹਦੀ ਮੌਤ ਹੋਈ ਆ ਉਹ ਰਾਜਕੁਮਾਰ ਆ ਉਹ ਗਵਰਨਮੈਂਟ ਪੋਲੀਟੈਕਨ ਸਰਪੰਚ ਅੰਪਲਾਈ ਜਾ ਉਥੇ ਅ ਅੰਮ੍ਰਿਤਸਰ ਰਿਹਾ ਉਹ ਕਹਤਾ ਆ ਰਿਹਾ ਸੀ ਉਹ ਤਾਂ ਆਪਣੇ ਉਹ ਆਟੋ ਤੇ ਲਾ ਕੇ ਨੂੰ ਨਹੀਂ ਉਹ ਆਪਣੇ ਘਰ ਇਥੇ ਘਰ ਸੀ ਘਰ ਸੀ ਉਹ ਜਦੋਂ ਸੱਚ ਬੇਸਮਾਲ ਮਾਰਿਆ ਨਾ ਉਹਦੀਆਂ ਚੰਗਰਾਂ ਲਿਕਣੀਆਂ ਉਥੋਂ ਘਰੋਂ ਨੱਠੇ ਆਏ ਆ ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਡਿੱਗਾ ਹੈ ਉਹਨੂੰ ਪਿਓ ਉਹਦੇ ਵੇਖਣ ਗਿਆ ਮੁੰਡੇ ਤੋਂ ਉਹ ਸੱਚ ਉਹਦੇ ਚ ਬੇਸਮਾਲ ਮਾਰਿਆ ਉਥੇ ਮੌਕੇ ਤੇ ਮਰ ਗਿਆ ਬੰਸਾ ਕਿੰਨੇ ਕ ਵਜੇ ਦਾ ਵਾਕਿਆ ਹੈ ਇਹ ਮੈਂ ਕੱਲਾ ਘੰਟਾ ਗਿਆ ਅੰਦਾਜ਼ ਗੱਡੀ ਵਾਲਾ ਫਿਰ ਮੁੱਕ ਤੇ ਫਰਾਰ ਹੋ ਗਿਆ ਉਹਨੂੰ ਮੁੱਕ ਤੇ ਫਰਾਰ ਹੋ ਗਿਆ ਉਹਨੂੰ ਗੱਡੀ ਤੇ ਉਹ ਨਾ ਫਰਾਰ ਹੋ ਗਿਆ ਹੁਣ ਇੱਥੇ ਪੁਲਿਸ ਆਈ ਹੈ ਗੱਡੀ ਕਿਹੜੀ ਅੰਦਾਜ਼ਾ ਹੈਗਾ ਉਹਦਾ ਨੰਬਰ ਨੋਟ ਕੀਤਾ ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ ਉਹ ਉਹਨੂੰ ਮੇਰੇ ਕਹਿ ਅਸਤੂ ਮੈਂ ਕਹੋ ਸਕਦਾ ਸਿਫਟ ਹੋਏ ਕੋਈ ਚੁਈ ਹੋਣਾ ਇਹ ਮਰਨ ਵਾਲੀ ਉਮਰ ਅੰਦਾਜ਼ਾ ਹੈਗੀ ਉਹਦੀ ਉਮਰ ਤਰਕੀਬੋਂ ਮੇਰੇ ਖਿਆਲ 50 55 ਕੇ ਸਾਲ 55 55 ਕਰੀਬ 7 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਆ ਕਨਵਾ ਰੋਡ ਤੇ ਪੁੱਲ ਝਾੜੀਆਂ ਵਾਲੇ ਤੋਂ ਥੋੜਾ ਕੋ ਅੱਗੇ ਕਲੋਨੀ ਆ ਖੱਬੇ ਹੱਥ ਉੱਥੇ ਇੱਕ ਬਜ਼ੁਰਗ ਦੀ ਡੈਥ ਹੋਈ ਆ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹ ਦੀ ਡੈਥ ਹੋਈ ਹੈ ਇੱਥੇ ਕਿ ਉੱਚੜਾ ਆਇਆ ਸੀ ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਉਹਦਾ ਲੜਕਾ ਸੀ ਜਿਹੜੇ ਮਰਨ ਵਾਲੇ ਦਾ ਨਾਮ ਜੀ ਰਾਜਕੁਮਾਰ ਸਨ ਪੂਰਨ ਚੰਦ 54 ਸਾਲ ਦੀ ਕਰੀਬ ਉਮਰ ਆ ਇਹਨਾਂ ਦੀ ਉਹਨਾਂ ਦਾ ਬੇਟਾ ਗੁਰਖਨਾਥ ਉਹ ਈ ਰਿਕਸ਼ਾ ਚਲਾਉਂਦਾ ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ ਕਲੋਨੀ ਦਾ ਜਿਹੜੀ ਐਂਟਰੀ ਇੱਥੇ ਸੁੰਸਾਨ ਥੋੜਾ ਹੈਗਾ ਏਰੀਆ ਲਾਈਟ ਵਗੈਰਾ ਨਹੀਂ ਗਏ ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ ਥੋੜੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਚੱਲੀ ਹੈ ਉੱਥੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ ਇਨਾਂ ਦਾ ਘਰ ਲੱਗ ਗਈ ਹੈ ਇੱਥੋਂ ਕਰੀਬ ਜਿੱਥੇ ਮੌਕਾ ਹੋਇਆ ਉੱਥੋਂ ਕਰੀਬ 1.5 200 ਮੀਟਰ ਹੈ ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ ਇਸੇ ਦੌਰਾਨ ਉਹ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ بیسਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦਾ ਸਿਰ ਤੇ ਹਿੱਟ ਕੀਤਾ ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਉਹ ਲੜਕੀ ਸਵੇਤ ਇੱਥੋਂ ਭੱਜ ਗਿਆ ਤੇ ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ ਜੋ ਉਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਲੜਕੇ ਜਿਹੜਾ ਗੁਰਕ ਨਾਥਾ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਯਾਰ ਦਿੱਤੀਆਂ ਬਾਕੀ ਡਿਟੇਲਸ ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲਵਾਂਗੇ